ਹਾਂਜੀ ਬਾਈ, ਅੱਜ ਤੁਹਾਨੂੰ ਬੂਟੇ ਆਹ ਕਬੂਤਰ ਨੇ ਬਾਈ ਬੇਗੇ ਵਾਲੇ। ਆਪਾਂ ਆਹ 6 ਬੱਚੇ ਦਿੱਤੇ ਸੀ ਬਾਈ ਮਿੱਕੀ ਨੇ ਮੈਨੂੰ ਨਿੱਕੇ ਨਿੱਕੇ, ਉਹਨਾਂ ਦੀ ਸਾਰੀ ਬਰੀਡ ਇੱਕ ਖਾਨਦਾਨ ਹੀ ਕਰਤਾ। ਆ ਜਾ ਦਿਖਾਵਾਂ ਤੈਨੂੰ। ਆਹ ਵੀ ਉਹੀ ਬਾਜੇ ਬਾਠਾਂ ਵਾਲੇ ਆ ਗਏ। ਉਹ ਬਾਠਾਂ ਵਾਲਿਆਂ ਦਾ ਜਮਾਂ ਪਿਓਰ ਆ। ਬਾਈ ਦੇ ਘਰੇ ਵੱਡਾ ਨਰ ਫਿਰਦਾ ਉਹਦਾ, ਉਹ ਫਿਰਦਾ ਬਾਠਾਂ ਵਾਲਾ ਕਬੂਤਰ ਜਮਾਂ ਇੱਕ ਨੰਬਰ ਵੱਡਾ। ਉਹ ਕਬੂਤਰੀ ਆ ਸਾਹਮਣੇ ਲੱਗੀ ਹੋਈ। ਮੈਂ ਵੇਖਿਆ ਇਹ ਤੇ ਮੰਨ ਲਾ ਵੀ ਆਹ ਵੱਡੇ ਪੰਜੇ ਵਾਲਾ ਕਬੂਤਰ ਸੀਗਾ ਮੇਰੇ ਕੋਲ, ਉੱਥੇ ਬੱਸੀਆਂ ਬੈਠਾ ਤੇ ਉਹਦਾ ਆਹ ਉਹ ਫੇਰ ਇੱਕੋ ਹੀ ਬਲੱਡ ਆ। ਇਹ ਹਰੀਆਂ ਇਹ ਅੱਖਾਂ ਦਿਖਾਉਣਾ ਤੈਨੂੰ ਮੈਂ। ਰੋਕ ਲਾ ਮਾੜੀ, ਹਾਂ ਰੋਕ ਲੈ। ਹੈਗੇ ਉਹਨਾਂ ਦੀ ਆ ਇਹ, ਆਦੇ ਲਾਲ ਸਿਰੇ ਨੇ, ਸ਼ਾਖ ਹਰੀਆਂ ਅੱਖਾਂ ਨੇ। ਆਹ ਕਬੂਤਰ ਤਾਂ ਹੁਣ ਆਇਆ ਆਪਣੇ ਲਵੇ।
ਕਿਹੜਾ?
ਹਾਂ ਹੈਗਾ ਇਹ ਖਾਨਦਾਨ।
ਹੂੰ। ਪਿੱਛੇ ਕਰੀ ਥੋੜਾ।
ਇਹ ਗੁੜਿਆਂ ਵਾਲਾ ਕਬੂਤਰ ਆਪਣਾ ਗੁੜਿਆਂ ਤੋਂ ਆਇਆ। ਆਹ ਕਬੂਤਰੀ ਉਹਨਾਂ ਦੀ ਹੋਈ ਆ, ਇਹ ਕੱਢੀ ਦੇ ਕਹੇ ਜੀ ਬਹੁਤ ਲਾਲ ਉੱਡੀ ਆ ਕਬੂਤਰਾਂ ਦੀ।
ਹੂੰ।
ਪਤਾ ਗੱਲ ਕੀ ਆ, ਮਿਹਨਤ ਕਰਨੀ, ਮਿਹਨਤ ਕਰੀ ਚੱਲੇ ਯਾਰ। ਗਾਹਾਂ ਸਾਲ ਡੇਢ ਸਾਲ ਚ ਜੇ ਇਹ ਜਮਾਂ ਪਿਓਰ ਕਰਨੇ ਹੋਣ, ਐਂ ਜੋੜਾ ਲਾ ਕੇ ਜਿਹੜੀ ਤਾਂ ਮਾਮਾ ਵਰਗਾ ਪੁੱਤ ਹੈਗਾ ਉਹ ਤਾਂ ਕਬੂਤਰੀ ਨਾਲ ਲਾ ਦੇ ਵੱਡੀ ਨਾਲ, ਤੇ ਕਬੂਤਰ ਨਾਲ ਪੱਠੀ ਲਾ ਦੇ। ਫਿਰ ਉਦੋਂ ਗਾਹਾਂ ਤੀਜੀ ਪੀੜ੍ਹੀ ਦੀ ਜੇ ਜਮ੍ਹਾਂ ਕਰਨੀ ਆ, ਫਿਰ ਉਵੇਂ ਪੋਤੀ ਲਾ ਦੇ ਜਿਹੜੀ ਕਬੂਤਰੀ ਕਬੂਤਰ ਵਰਗੀ ਆ, ਤੇ ਜਿਹੜਾ ਕਬੂਤਰ ਤੇ ਗਿਆ ਹੋਇਆ ਪੱਠਾ ਉਹ ਗਾਹਾਂ ਵੱਡੀ ਕਬੂਤਰੀ ਨਾਲ। ਫਿਰ ਚੌਥੇ ਥਾਂ ਜਾ ਕੇ ਆਦੇ ਇੱਕੋ ਜਿਹੇ ਕਰੇ ਪਏ ਆ, ਸਾਰੇ ਇੱਕੋ ਜਿਹੇ ਲੱਗਦੇ ਨਾ ਇਹ।
ਹੂੰ।
ਆਹ ਸਾਰੇ ਇਹਦੇ ਵਿੱਚ ਇਕੱਲਾ ਇੱਕ ਬਲੱਡ ਹੀ ਆ ਇਹ ਸਾਰਾ, ਤੂੰ ਐਂ ਲਾ ਲਾ ਹਿਸਾਬ ਆ ਵੀ ਸਾਰੇ ਇੱਕ ਖਾਨਦਾਨ ਹੀ ਆ। ਉਹ ਕਬੂਤਰ ਤੋਂ ਹੀ ਵਧਿਆ ਬੇਗੇ ਵਾਲਿਆਂ ਦਾ
ਆ ਲਾਲ ਚੀਨਾ ਪੁੱਤਰ।
ਹਾਂ, ਤਾਂਹੀਓ ਇਹਦੇ ਵਿੱਚ ਮੈਂ ਕਬੂਤਰ ਨਹੀਂ ਕੋਈ ਹੋਰ ਛੱਡਦਾ ਵੀ ਗਲਤ ਨਾ ਹੋ ਜੇ ਕਾਰਵਾਈ। ਆਹ ਤਾਂ ਕਬੂਤਰ 42 43 ਟੈਂਪਰੇਚਰ 'ਚ ਬੜੇ 5 5 6 6 ਵਜੇ ਤੱਕ ਉੱਡਿਆ ਹੋਇਆ ਰੱਖ ਲਿਆ ਫਿਰ ਮੈਂ।
ਹੂੰ। ਕਿਹੜਾ ਆਹ?
ਹਾਂ ਉਹ ਜਿਹੜਾ ਉਹ ਹੈਗਾ ਪੱਟੀਆਂ ਲਾਲ ਸਿਰਾ।
ਆਹ।
ਉਹ ਮਲੇਰ ਨਾਲ ਕਬੂਤਰ ਛੱਡਣਾ ਸੀਗਾ। ਮੈਂ ਉਦੋਂ ਘਰੋਂ ਚਲਿਆ ਗਿਆ ਗਿੜਿਆਂ ਵਾਲੇ ਦਿਨ।